ਕਿਹੜਾ ਪਿੰਡ ਵਾ?
ਓਏ ਰਿਸ਼ਤੇਦਾਰ ਆਏ ਆ।
ਕਿੱਥੋਂ ਆਈ ਹੈ? ਕਿਹੜਾ ਪਿੰਡ ਤੇਰਾ?
ਹਾਂ, ਮੇਰੀ ਕਾਹਤੋਂ ਵੀਡੀਓ ਬਣਾਈ ਜਾਂਦਾ ਦੱਸ?
ਪਿੰਡ ਕਿਹੜਾ ਤੇਰਾ?
ਓਏ ਇਹਦੀ ਨਾ ਬਣਾ ਯਾਰ, ਉਹ ਰਿਸ਼ਤੇਦਾਰ ਆਏ, ਮੇਰੀ ਬਣਾ ਲਾ।
ਤੇਰੀ ਤਾਂ ਫੋਨ ਬਣਾਈ ਜਾਂਦਾ, ਤੂੰ ਬੰਨ ਲੈ।
ਜਾ ਯਾਰ, ਛੱਡ ਆਉਂਦੇ ਘਰ ਵਾਲੀ ਸਰ।
ਆਜ ਕੋ ਪੈਸੇ ਨਿਕਲੇ ਜੇ, ਆਜ ਕੋ ਸਮਾਨ ਫੜਿਆ ਜੇ ਤੇ ਉਹ ਮੁੰਡੇ ਲੈਣ ਆਏ ਭੱਜ ਗਏ ਆ। ਆ ਜੇ ਸਮਾਨ ਐ ਮੁੰਡੇ ਕੋ ਫੜਿਆ ਜੇ ਮੈਂ।
ਚਾਬੀ ਤੇ ਸਾਰੀ ਦੇ।
ਆ ਜੇ ਪੈਸੇ ਤੇ ਆ ਜੇ ਦਾ ਫੋਨ। ਆਵੇ ਆਵੇ,
ਮੈਂ ਤਾਂ ਸਮਾਨ ਨੂੰ ਲਿਆਂਦਾ,
ਚੱਲ ਕੋਈ ਨਹੀਂ, ਮਾਵਾ ਮਾਲ ਹੈ ਤੇ
ਬੜਾ ਮਾਲ ਇੱਥੇ।
ਮੈਂ ਤਾਂ ਲੋਨ ਨੂੰ ਲਿਆਂਦਾ ਬਈ,
ਹੈਲੋ
ਆਵੇ ਯਾਰ।
ਲੋਨ ਨੂੰ ਲੈਂਦਾ ਤੇ ਤੁਸੀਂ ਤੇ ਮੈਨੂੰ ਉਹੀ ਉਹ ਕਰੀ ਜਾਂਦੇ ਹੋ।
ਹੈਲੋ
ਨਹੀਂ ਭੈਣ ਜੀ ਨੂੰ ਹੱਥ ਨਹੀਂ ਲਾਉਣਾ, ਪੁਲਿਸ ਦਾ ਕੰਮ ਹੈ, ਅਸੀਂ ਨਹੀਂ ਤੈਨੂੰ ਹੱਥ ਲਾਉਣਾ।
ਹੈਲੋ, ਐਸਐਚਓ ਸਾਹਿਬ ਸਤਿ ਸ੍ਰੀ ਅਕਾਲ। ਮੈਂ ਜੰਬਲ ਨੰਬਰਦਾਰ ਮਹਿਮੇ ਤੋਂ ਬੋਲਦਾ। ਪੁਲਿਸ ਤੇ ਨਾ ਜਨਾਨੀ ਫੜੀ ਆ, ਉਹ ਕੋਲ ਸਮਾਨ ਬੜਾ ਬਹੁਤ ਜ਼ਿਆਦਾ ਵਾ, ਬਾਹਰੋਂ ਆਈ ਆ।
ਇਹ ਆਵੇ।
ਇਹਦਾ ਵੀ ਮੂੰਹ ਖਲਾਓ।
ਇਹ ਬਣਾ ਆਵੇ।
ਆਵੇ ਹੱਥ 'ਚ ਪੁੜੀਆਂ, ਆਵੇ ਉਰਲੇ ਹੱਥ 'ਚ,
ਛੇਤੀ ਭੇਜਿਓ ਮਹਿਮੇ ਪੁਲ ਤੇ।
ਆਵੇ ਹੱਥ 'ਚ ਇਹਦੇ ਪੁੜੀਆਂ। ਹੋਰ ਹੋਰ ਆਪਾ ਆ ਆ ਹੱਥ 'ਚ ਜੈਮਲ, ਆ ਆ ਉਰਲੇ ਆ ਹੱਥ 'ਚ, ਹੱਥ 'ਚ ਪੁੜੀਆਂ ਆਵੇ ਆਵੇ
ਯਾਰ ਲੈ ਲੋਨ ਨੂੰ ਲੈਣ ਆਈ ਆ, ਮੇਰੇ ਕੋਲ ਸਾਰਾ ਕੁਝ ਪਿਆ, ਮੇਰੇ ਕੋਲ ਲੋਨ ਨੂੰ ਲੈਣ ਆਈ ਆ, ਮੈਂ ਤਾਂ ਲੋਨ ਨੂੰ ਲੈਣ ਆਈ ਆ,
ਆ ਵੇਖ ਲਓ,
ਆਵੇ ਆਵੇ ਆ
ਮੈਂ ਤਾਂ ਲੋਨ ਨੂੰ ਲੈਣ ਆਈ ਆ, ਜਿੱਡੀ
ਆ ਲਾਉਣੇ
ਆ ਬੀਬੀ ਦੋ ਪੁੜੀਆਂ
ਮਰਜ਼ੀ ਸੌ ਲੱਗੇ ਮੈਨੂੰ।
ਆ ਵੇਖੋ, ਹੋਰ ਕੱਢ ਦਾ
ਹੋਰ ਵੀ ਹੋਣਾ, ਹੋਰ ਵੀ ਹੋਣਾ।
ਕੁਛ ਨੀ ਹੈਗਾ, ਮੈਂ ਐਵੇਂ ਯਾਰ ਖਲਾ ਦਿੰਦੀ ਆ, ਮੈਂ ਕੱਢ ਕੇ ਦਿਖਾ ਦਿੰਦੀ ਆ, ਲੈ ਸਾਰਾ
ਉਹ ਰਹਿਣ ਦੇ ਆਪੇ, ਕੱਢ ਕੱਢ।
ਕਰ ਢੇਰੀ, ਕਰ ਢੇਰੀ ਇੱਥੇ।
ਸਾਰਾ ਕੁਝ ਕੱਢ ਦਿੰਦੀ ਆ।
ਆ ਵੀਡੀਓ ਬਣਾ, ਸਾਰੇ ਪਿੰਡ ਦੀ ਬਣਾ।
ਆਹ ਬਾਅਦ ਦਿਨ ਮੂੰਹ ਸੇ ਦਾ ਗੱਲ ਹੀ ਨਹੀਂ ਦੱਸਦੀ ਮੈਂ ਕਿਹੜੇ ਪਿੰਡੋਂ ਆਈ, ਕਿਹੜੇ ਨਹੀਂ।
ਮੈਂ ਯਾਰ ਲੋਨ ਨੂੰ ਲੈਣ ਆਈ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ ਯਾਰ, ਮੈਂ ਤਾਂ ਲੋਨੀ ਆ ਯਾਰ,
ਲੋਨ ਨਹੀਂ ਲੈਣੇ, ਮਾਰ ਕੇ ਇਹਦੇ ਕੋਲੋਂ ਫੜਿਆ ਗਿਆ ਨਾ। ਹੋਰ ਕੋਲ ਵੇਚਣ ਦੇ ਵੇਚਣ ਦੀ।
ਮੈਂ ਨਹੀਂ ਵੇਚਦੀ, ਮੈਂ ਤਾਂ ਲਾਨੀ ਆ ਯਾਰ,
ਆ ਬਣਾ ਦੀ ਵੀਡੀਓ।
ਕੋਈ ਨਹੀਂ, ਉਹ ਐਸਾ ਚੁੱਕੀ ਜਾਂਦੀ ਆਉਂਦੀ
ਆਹੋ ਆਂਦੀ ਹੁੰਦੀ
ਮੈਂ ਤਾਂ ਲਾਨੀ ਆ ਯਾਰ। ਬਈ ਮੈਨੂੰ ਉਹੀ ਬਦਨਾਮ ਕਰ
ਕੁੜੀ ਆ, ਬੇੜਾ ਗਰਕ ਕਰਕੇ ਸੁੱਟਤਾ ਜੇ ਸਾਡੇ ਪਿੰਡ ਦਾ।
ਬਈ ਤਾਂ ਮੈਨੂੰ ਉਹੀ ਬਦਨਾਮ ਕਰਦਾ ਮੁੰਡੇ ਦੀ ਪਿੱਛੇ।
ਵਿਆਹ ਦੇ ਤੇ ਉਹ ਜਵਾਨ ਜਾਨ ਬੰਦਾ ਮਰ ਗਿਆ।
ਮੈਨੂੰ ਕੀ ਪਤਾ ਸੀ, ਮੈਂ ਤਾਂ ਘਰੋਂ ਪੈਸੇ ਲੈ ਗਈ ਲੋਨ ਖਾਤਰ,
ਬੀਬੀ, ਇਹ 31 ਤਰੀਕ ਦਾ bhagwant mann ਨੇ ਕਿਹਾ ਬੰਦ ਕਰਨਾ, ਅੱਜ ਤੇ ਤਰੀਕ ਬਹੁਤ ਹੋ ਗਈ। ਅੱਜ ਤੱਕ ਜਾਂਦੀ ਆਉਂਦੀ
ਮੈਂ ਤਾਂ ਕਿਰਾਇਆ ਵੀ 200 ਰੁਪਇਆ ਮੇਰੇ ਕੋਲ ਸਾਰਾ।
ਕਿੰਨੇ ਚਿਰ ਚ? ਬੀਬੀ ਕਿਹੜੇ ਕੰਮ 'ਚ ਪਈ ਤੂੰ ਹੈਂ?
ਅੰਕਲ ਜੀ, ਮੈਂ ਲਾਉਂਦੀ ਆ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਮੇਰੀ ਇੱਕ ਕੁੜੀ ਆ, ਮੈਂ ਨਹੀਂ ਵੇਚਦੀ ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸੌ ਲੱਗੇ, ਪੈਰੀਂ ਹੱਥ ਲਵਾ ਲਓ ਮੇਰੇ ਕੋਲ।
ਚੱਲ ਆਪੇ ਪੁਲਿਸ ਨੂੰ ਦੱਸੇਂਗੀ ਨਾ ਕਿੱਥੋਂ ਆਇਆ ਮਾਲ, ਉਹਨਾਂ ਨੂੰ ਕਿਹਨੇ ਵੇਚਿਆ, ਗਾਂ ਕਿਹਨੇ ਦਿੱਤਾ, ਗਾੜੀਆਂ ਕਿਹਨੇ ਉਹਨੂੰ ਵੇਚਿਆ, ਪੁਲਿਸ ਦੇ ਆਪੇ ਕਢਾਊਗੀ।
ਮੈਨੂੰ ਜਿੱਡੀ ਮਰਜ਼ੀ ਸੌ ਲੱਗਿਆ,
ਆਪੋ ਤੇ ਪੁਲਿਸ ਦਾ ਕੰਮ ਸਾਡਾ
ਆਹ
ਮੈਨੂੰ ਜਿੱਡੀ ਮਰਜ਼ੀ ਸੌ ਲੱਗਿਆ
ਥੋੜਾ ਵਾ।
ਸਾਡਾ ਕੰਮ ਥੋੜੀ, ਉਹਨੇ ਹੁਣ ਸਾਹਮਣੇ ਤੂੰ ਉਹਦੇ ਵੇਚਣ ਦੇ ਨੂੰ ਫੜਨਾ ਵੀ ਜਮਲ ਦੇ ਇੱਥੇ ਕਿਤੇ ਸੂਏ ਤੇ।
ਅੰਕਲ ਜੀ।
ਆਵੇ ਆ ਹੀ ਆ ਮੁੰਡਾ ਹੀ।
ਮੁੰਡਾ ਕਿਹੜਾ? ਠੀਕ ਆ, ਇਹ ਮੁੰਡੇ ਕਿਹੜਾ? ਮੁੰਡਾ ਭੱਜ ਗਿਆ ਨਾ ਨਾਲ ਹੁਣ
ਕਿਹੜਾ ਮੁੰਡਾ? ਉਹ ਫੜਿਆ ਜਾਊ ਤੇ ਬੇਬੇ ਦਾ ਪੋਤਰਾ ਵਾ।
ਯਾਰ ਉਹਨੂੰ ਫੜੋ ਨਾ, ਮੁੰਡੇ ਨੂੰ ਫੜੋ ਨਾ ਗੱਲ ਤੁਸੀਂ।
ਬੀਬੀ ਆਪੇ ਫੜ ਲੈਣਾ ਪੁਲਿਸ ਨੇ।
ਆ ਹੀ
ਉਹ ਯਾਰ ਸਕੂਟੀ ਘੁੰਮਦਾ ਰਹਿੰਦਾ ਚਿੱਟੀ ਜੀ ਦੇ। ਉਹਦਾ ਕੰਨਾ ਫੋਨ ਲਾਉਂਦਾ ਨਹੀਂ ਤੇ।
ਕਿਹੜਾ?
ਉਹ ਨਾਗ ਦਾ ਮੁੰਡਾ। ਆਹੋ, ਏਦਾਂ ਕਿ ਨਿਗਾਹ ਜਿਹਾ
ਆਪਣੇ ਪਿੰਡ ਦਾ?
ਆ ਕਿੱਤੇ ਵਾ।
ਕਰਦਾ ਕਦੀ ਸਕੂਟੀ ਐ ਨੂੰ ਕਦੀ ਐ ਨੂੰ, ਉਹ ਫੋਨ ਤੇ ਕੰਨਾ ਲਾਉਂਦਾ ਨਹੀਂ ਤੇ।
ਜਾਣੀ ਇਹ ਉਹ ਆਪਣੇ ਪਿੰਡ ਦਾ ਹੀ ਹੈ।
ਆਪਣੇ ਪਿੰਡ ਦੇ ਰੱਖਣਾ।
ਹਾਂ,
ਆਪਣੇ ਪਿੰਡ ਦਾ ਉਹਦੇ ਫੜਿਆ ਜਾਣਾ ਇੱਥੇ।
ਇਹਨਾਂ ਕੁੜੀਆ ਪਿੰਡ ਦਾ ਬੇੜਾ ਗਰਕ ਕਰਕੇ ਸੁੱਟਤਾ। ਹਾਲੇ ਕੋ ਪੰਡੋਰੀ ਵਾਲੀ ਹੀ ਫੜਨੀ, ਮੈਂ ਤਾਂ ਉਹਦੇ ਮਗਰ ਲੱਗਾ, ਮੈਂ ਤਾਂ ਕੀ
ਅੰਕਲ ਜੀ, ਮੈਨੂੰ ਜਿੱਡੀ ਮਰਜ਼ੀ ਸਹੁੰ ਲੱਗੇ, ਮੇਰੀ 7 ਸਾਲ ਦੀ ਕੁੜੀ ਆ, ਮੈਂ ਤਾਂ ਆਪ ਲਾਉਂਦੀ ਆ। ਮੈਂ
ਤੇ ਜਿਹੜੇ ਸਾਡੇ ਪਿੰਡ ਦੇ ਨਿੱਕੇ ਨਿੱਕੇ ਨਿਆਣੇ ਆ ਜੰਮੇ ਹਲੇ, ਜਿਨ੍ਹਾਂ ਦਾ ਬੇੜਾ ਗਰਕ ਕੀਤਾ ਹੀ।
ਮੈਂ ਤਾਂ ਨਹੀਂ ਲਾ ਕਰ ਅੰਕਲ ਜੀ, ਮੈਂ ਤਾਂ ਨਹੀਂ ਵੇਚਦੀ, ਮੈਂ ਤਾਂ ਆਪ ਲਾਉਂਦੀ ਆ। ਮੈਂ ਤਾਂ ਆਪ ਇਹਦੇ ਕੋਲ ਲੈਣ ਆਈ ਆ। ਮੈਨੂੰ ਕਿਹਨੇ ਨੰਬਰ ਦਿੱਤਾ, ਮੈਂ ਤਾਂ ਲੈਣ ਆਈ ਸੀ ਇਹਦੇ ਕੋਲ।
ਤੇ ਤੂੰ ਭੈਣ ਕਿਹੜੇ ਕੰਮ 'ਚ ਪਈ? ਤੂੰ ਕੋ ਲਾਉਣ ਡਈ ਬੰਦੇ ਤੇ ਚਲੋ ਲਾਉਂਦੇ ਸੁਣਿਆ, ਜਨਾਨੀ ਜਨਾਨੀਆਂ ਕੋ ਲਾਉਣ ਡੀਆਂ।
ਮੈਨੂੰ ਮੇਰੇ ਸਹੇਲੀ ਨੇ ਲਾ ਲਿਆ, ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ ਸੀ।
ਲਾਉਣੀ ਤਾਂ ਆ ਵੇਚਦੀ ਫਿਰਦੀ ਆ ਤੂੰ।
ਮੇਰੇ ਤਾਂ ਘਰ ਵਾਲੇ ਨੂੰ ਵੀ ਨਹੀਂ ਪਤਾ, ਸਹੁੰ ਲੱਗੇ।
ਆਪੇ ਵੇਖੋ।
ਹੈਲੋ,
ਐਮਐਲਏ ਸਾਹਿਬ ਦਾ ਨੰਬਰ ਆ।
ਐਮਐਲਏ ਸਾਹਿਬ ਸਤਿ ਸ੍ਰੀ ਅਕਾਲ।
ਉਹ ਦੱਸ, ਜੈਮਲ ਸਿੰਘ ਬੋਲ ਰਿਹਾ।
ਲਾ ਕਰਦੀ।
ਮੈਂ ਐਮਐਲਏ ਸਾਹਿਬ ਜੈਮਲ ਨੰਬਰਦਾਰ ਪਿੰਡ ਮਹਿਮੇ ਤੋਂ ਆ। ਇੱਕ ਘੰਟਾ ਹੋ ਗਿਆ ਵਾ, ਇੱਥੇ ਲੇਡੀਜ਼ ਫੜੀ ਆ ਜਿਹੜੀ ਸਮਾਨ ਲੈ ਕੇ ਆਉਂਦੀ ਸਾਡੇ ਪਿੰਡ। ਇੱਕ ਘੰਟਾ ਹੋ ਗਿਆ ਵਾ ਲੇਡੀਜ਼ ਫੜੀ ਨੂੰ, ਇੱਕ ਘੰਟਾ।
ਮੈਂ ਕਿਹਾ, ਮੈਂ ਕਹਿੰਦੇ ਤੂੰ ਵੇਚਣ ਆਈ ਆ ਬਠਿੰਡੇ ਤੋਂ।
ਤੇ ਹਾਲੇ ਦਾ ਪੁਲਿਸ ਦੀ ਤੇ ਕੋਈ ਪੁਲਿਸ ਵੀ ਨਹੀਂ ਆਈ ਤੇ ਮਹਿਮੇ ਪੁਲ ਤੋਂ।
ਨਹੀਂ, ਮੈਂ ਪੰਡੋਰੀ।
ਹਾਂ
ਕਿਤੇ ਤੂੰ ਸਾਨੂੰ ਖਿਲਾਰ ਗਿਆ, ਤੂੰ ਉਹਨੂੰ ਫੜਾ ਦਾ ਸਮਾਨ ਘਰੇ ਰੱਖ।
ਅੱਜ ਤਰੀਕ ਹੈਗੀ ਜੇ, ਕਿੰਨੀ ਅੱਜ ਤਰੀਕ? 7 7 7 25 ਹਨਾ?
ਹਾਂ।
ਠੀਕ ਆ, ਇਹ ਤਰੀਕ ਦਾ ਭੁਲੇਖਾ ਨਾ ਹੋਵੇ।
ਆਪ ਭੱਜ ਗਏ।